ਕੁੜੀਆਂ ਨੰਗੀਆਂ ਹੋ ਕੇ ਵੀਡੀਓ ਕਾਲਾਂ ਕਰਦੀਆਂ ਨੇ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ, ਤੇ ਸਕਰੀਨ ਰਿਕਾਰਡ ਕਰ ਲੈਂਦੀਆਂ ਨੇ ਤੇ ਬਾਅਦ ਦੇ ਵਿੱਚੋਂ ਬਲੈਕਮੇਲ ਕਰਦੀਆਂ ਨੇ ਉਹਨਾਂ ਨੂੰ ਕਾਲਾਂ ਕਰਕੇ ਕਿ ਜੇਕਰ ਤੂੰ ਇੰਨੇ ਪੈਸੇ ਨਾ ਦਿੱਤੇ ਤਾਂ ਮੈਂ ਤੇਰੀ ਵੀਡੀਓ ਰਿਕਾਰਡ ਕਰ ਲਈ ਆ ਆਪਣੇ ਨਾਲ ਤੇ ਮੈਂ ਇਸ ਨੂੰ ਇੰਟਰਨੈਟ ਦੇ ਉੱਪਰ ਵਾਇਰਲ ਕਰ ਦੂੰਗੀ, ਤੇਰੀ ਬਦਨਾਮੀ ਜਿਹੜੀ ਆ ਉਹ ਆਸੇ-ਪਾਸੇ ਹੋਣੀ ਆ। ਇਹ ਇੱਕ ਗਰੁੱਪ ਆ ਜਿਹੜਾ ਕਿ ਇੰਡੀਆ ਤੋਂ ਚੱਲਦਾ ਆ ਤੇ ਬਹੁਤ ਵੱਡੇ ਲੈਵਲ ਦੇ ਉੱਪਰ ਆ, ਤੇ ਇਹ ਬਹੁਤ ਸਾਰੇ ਨੌਜਵਾਨਾਂ ਨੂੰ ਹੁਣ ਤੱਕ ਟਾਰਗੇਟ ਕਰ ਚੁੱਕਿਆ ਆ, ਬਜ਼ੁਰਗਾਂ ਨੂੰ ਟਾਰਗੇਟ ਕਰ ਚੁੱਕਿਆ ਆ ਤੇ ਕਰ ਰਹੇ ਨੇ। ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਆ ਤੇ ਹੁਣ ਫੇਰ ਪਾ ਰਿਹਾ ਆ ਵੀਡੀਓ। ਪੰਜਾਬੀਓ, ਹਰ ਇੱਕ ਗਰੁੱਪ ਦੇ ਵਿੱਚ ਆਪਣੇ ਬੱਚਿਆਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰੋ। ਜੇਕਰ ਤੁਸੀਂ ਬੱਚੇ ਦੇਖ ਰਹੇ ਹੋ ਤਾਂ ਆਪਣੇ ਬਜ਼ੁਰਗ ਮਾਂ-ਬਾਪ ਨੂੰ ਜ਼ਰੂਰ ਇਹ ਸ਼ੇਅਰ ਕਰਿਓ ਵੀਡੀਓ, ਕਿਉਂਕਿ ਬਹੁਤ ਜ਼ਰੂਰੀ ਹੈ। ਤੇ ਮੈਂ ਪੂਰੀ ਕਹਾਣੀ ਤੁਹਾਨੂੰ ਦੱਸਦਾ ਹਾਂ। ਕਦੇ ਵੀ ਤੁਹਾਡੇ ਫੋਨ ਦੇ ਉੱਪਰ ਤੁਹਾਨੂੰ ਕੋਈ ਵੀਡੀਓ ਕਾਲ ਕਰ ਰਿਹਾ ਆ ਜਿਸ ਇਨਸਾਨ ਨੂੰ ਤੁਸੀਂ ਨਹੀਂ ਜਾਣਦੇ, ਚਾਹੇ ਇੰਡੀਆ ਵਾਲਾ ਨੰਬਰ, ਚਾਹੇ ਕੋਈ ਬਾਹਰਲਾ ਨੰਬਰ, ਤੁਸੀਂ ਵੀਡੀਓ ਕਾਲ ਨਹੀਂ ਚੱਕਣੀ। ਵੀਡੀਓ ਕਾਲ ਨੂੰ ਕੱਟੋ, ਉਸ ਨੂੰ ਮੈਸੇਜ ਕਰੋ ਕਿ ਕੌਣ ਹੈ ਤੂੰ, ਜਾਂ ਉਸ ਨੂੰ ਆਡੀਓ ਕਾਲ ਕਰੋ ਕਿ ਤੂੰ ਕੌਣ ਹੈ। ਉਸ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਸੀਂ ਜੇ ਤੁਹਾਨੂੰ ਲੱਗੂਗਾ ਵੀ ਤੁਹਾਡੇ ਜਾਣਨੇ ਵਾਲਾ ਹੈ, ਫਿਰ ਵੀਡੀਓ ਕਾਲ ਕਰਨੀ ਹੈ, ਨਹੀਂ ਤੇ ਵੀਡੀਓ ਕਾਲ ਕਰਨ ਦੀ ਕੋਈ ਤੁਕ ਨਹੀਂ ਬਣਦੀ। ਜੇਕਰ ਤੁਸੀਂ ਵੀਡੀਓ ਕਾਲ ਚੱਕਣੀ ਵੀ ਹੈ ਤਾਂ ਤੁਸੀਂ ਆਪਣੇ ਫਰੰਟ ਕੈਮਰੇ ਦੇ ਉੱਪਰ ਅੰਗੂਠਾ ਰੱਖ ਲੈਣਾ ਹੈ ਤੇ ਜਿਹੜੀ ਵੀਡੀਓ ਕਾਲ ਆ ਉਹ ਚੱਕ ਲੈਣੀ ਆ। ਜੇ ਤੁਸੀਂ ਵੀਡੀਓ ਕਾਲ ਚੱਕ ਲੈਂਦੇ ਹੋ ਅਣਜਾਣਪੁਣੇ ਵਿੱਚ, ਤੇ ਜਦੋਂ ਆਪਾਂ ਵੀਡੀਓ ਚੱਕਦੇ ਹਾਂ ਤੇ ਆਪਣਾ ਚਿਹਰਾ, ਨਾਰਮਲ ਜਿਹੀ ਗੱਲ ਆ, ਅਗਲੇ ਵੱਲ ਚੱਲ ਜਾਂਦਾ ਆ, ਤੇ ਅੱਗੋਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੇ ਆਪਣੇ ਕੱਪੜੇ ਉਤਾਰੇ ਹੋਏ ਹੁੰਦੇ ਨੇ, ਤਾਂ ਉਹ ਵੱਖ-ਵੱਖ ਤਰ੍ਹਾਂ ਦੇ ਗਲਤ ਇਸ਼ਾਰੇ ਕਰਦੀਆਂ ਨੇ। ਤੇ 15-20 ਸੈਕਿੰਡ ਜਦੋਂ ਇਨਸਾਨ ਦੇਖਦਾ ਵੀ ਕੀ ਹੋ ਰਿਹਾ ਆ ਅੱਗੇ, ਜਾਂ ਨੌਜਵਾਨ ਜਾਂ ਕੋਈ ਬਜ਼ੁਰਗ ਦੇਖਦਾ ਆ, ਤਾਂ ਉਸ ਨੂੰ ਵਧੀਆ ਲੱਗਦਾ ਆ ਜੋ ਕੁਛ ਉਹ ਔਰਤ ਦਿਖਾ ਰਹੀ ਹੁੰਦੀ ਹੈ ਜਿਹੜੀ ਉਸ ਵੀਡੀਓ ਕਾਲ ਦੇ ਵਿੱਚ ਹੁੰਦੀ ਆ, ਪਰ ਉਹ ਸਾਰਾ ਕੁਛ ਰਿਕਾਰਡ ਕਰ ਰਹੀ ਹੁੰਦੀ ਆ। ਕਾਲ ਅੱਧੇ ਮਿੰਟ ਦੇ ਵਿੱਚ ਵਿੱਚ ਕੱਟ ਦਿੱਤੀ ਜਾਂਦੀ ਆ। ਬਾਅਦ ਦੇ ਵਿੱਚ ਉਹ ਤੁਹਾਨੂੰ ਇੱਕ ਮੈਸੇਜ ਆਉਂਦਾ ਆ WhatsApp ਦੇ ਉੱਪਰ ਕਿ ਆਹ ਲੈ ਤੇਰੀ ਫਿਲਮ ਬਣ ਗਈ ਆ ਤੇ ਅਸੀਂ ਇਸ ਨੂੰ ਵੱਖ-ਵੱਖ ਵੈਬਸਾਈਟਾਂ ਤੇ ਗਰੁੱਪਾਂ ਦੇ ਵਿੱਚ ਪਾਉਣ ਲੱਗੇ ਆ, ਨਹੀਂ ਤੇ ਸਾਨੂੰ ਲੱਖ ਰੁਪਈਆ ਜਾਂ 2 ਲੱਖ ਰੁਪਈਆ ਦੇ ਤੇ ਅਸੀਂ ਵੀਡੀਓ ਜਿਹੜੀ ਆ ਉਹ ਡਿਲੀਟ ਕਰ ਦਿੰਦੇ ਆ। ਜਦੋਂ ਇਨਸਾਨ ਡਰਦਾ ਮਾਰਾ ਉਸ ਨੂੰ ਬਲੌਕ ਕਰਦਾ ਆ, ਉਸ ਤੋਂ ਬਾਅਦ ਫਿਰ ਹੋਰ ਨਵੇਂ ਨੰਬਰ ਤੋਂ ਉਹ ਮੈਸੇਜ ਕਰਦੀ ਹੈ ਕਿ ਤੂੰ ਜਿੰਨੇ ਨੰਬਰਾਂ ਤੋਂ ਮਰਜ਼ੀ ਬਲੌਕ ਕਰੀ ਜਾ, ਤੇਰੀ ਵੀਡੀਓ ਜਿਹੜੀ ਆ ਉਹ ਮੈਂ ਪਾ ਕੇ ਰਹਿਣੀ ਆ। ਉਸ ਤੋਂ ਬਾਅਦ ਉਸ ਇਨਸਾਨ ਦੀ ਫੇਸਬੁੱਕ ਦੀ ID ਉਹ ਭੇਜਦੇ ਨੇ, ਰਿਸ਼ਤੇਦਾਰਾਂ ਦੇ ਸਾਰੇ ਸਕਰੀਨਸ਼ਾਟ ਭੇਜਦੇ ਨੇ। ਇਹ ਇੱਕ ਪਲੈਨਿੰਗ ਹੁੰਦੀ ਆ ਕਿਸੇ ਨੂੰ ਵੀਡੀਓ ਕਾਲ ਕਰਨ ਤੋਂ ਪਹਿਲਾਂ ਉਸ ਇਨਸਾਨ ਬਾਰੇ ਪੂਰਾ ਸਰਚ ਕਰਦੇ ਨੇ ਕਿ ਆਹ ਇਸ ਦਾ ਨਾਮ ਆ, ਆਹ ਇਸ ਦੇ ਰਿਸ਼ਤੇਦਾਰ ਨੇ, ਯਾਨੀ ਕਿ ਰਿਸ਼ਤੇਦਾਰ ਉਹਦੀ ਫਰੈਂਡ ਲਿਸਟ ਦੇ ਵਿੱਚੋਂ ਉਹ ਛਾਂਟੀ ਮਾਰ ਲੈਂਦੇ ਨੇ ਵੀ ਕੌਣ-ਕੌਣ ਇਸ ਦੀਆਂ ਫੋਟੋਆਂ ਤੇ ਵੀਡੀਓਆਂ ਤੇ ਕਮੈਂਟ ਕਰਦਾ ਰੈਗੂਲਰਲੀ। ਫਿਰ ਉਹ ਦੇਖਦੇ ਨੇ ਕਿ ਵੀ ਹਾਂ ਇਸ ਦਾ ਭਰਾ ਆ, ਆਹ ਇਸ ਦਾ ਪਿਓ ਆ, ਆਹ ਇਸ ਦੀ ਮਾਂ ਆ। ਨਕਲੀ ਪ੍ਰੋਫਾਈਲ ਬਣਾ ਕੇ ਉਹ ਕਹਿੰਦੇ ਨੇ ਕਿ ਤੇਰੀ ਨਕਲੀ ID ਬਣਾ ਲਈ ਆ, ਅਸੀਂ ਹੁਣ ਵੀਡੀਓ ਡਾਇਰੈਕਟ ਤੇਰੀ ID ਤੇ ਪਾਵਾਂਗੇ, ਤੇਰੇ ਸਾਰੇ ਰਿਸ਼ਤੇਦਾਰ ਸਾਡੇ ਨਾਲ ਐਡ ਨੇ। ਆਪਾਂ ਅਕਸਰ ਦੇਖਿਆ ਹੋਊਗਾ ਕਿ ਆਪਣੇ ਯਾਰ ਦੋਸਤ ਫੇਸਬੁੱਕ ਦੇ ਉੱਪਰ ਪੋਸਟ ਪਾਉਂਦੇ ਨੇ ਕਿ ਮੇਰੇ ਨਾਮ ਦੀ ਨਕਲੀ ID ਬਣ ਗਈ ਆ ਤੇ ਫਲਾਣੇ ਫਲਾਣੇ ਤੋਂ ਪੈਸੇ ਮੰਗੇ ਗਏ ਨੇ ਤੇ ਕੋਈ ਪੈਸਾ ਨਾ ਦੇਵੇ ਕਿਉਂਕਿ ਮੇਰੇ ਨਾਂ ਦੀ ਨਕਲੀ ID ਨਹੀਂ ਬਣੀ, ਕਿਉਂਕਿ ਇੱਦਾਂ ਦੇ ਫਰਾਡ ਜਿਹੜੇ ਆ ਬਹੁਤ ਹੁੰਦੇ ਨੇ ਨਵੇਂ-ਨਵੇਂ ਤਰੀਕਿਆਂ ਦੇ ਨਾਲ।
ਤੇ ਉਹ ਆਈਡੀ ਥਰੂ ਧਮਕੀ ਦਿੱਤੀ ਜਾਂਦੀ ਆ। ਜਦੋਂ ਫਿਰ ਇਨਸਾਨ ਬਲੌਕ ਕਰਦਾ ਆ ਤਾਂ ਫਿਰ ਇੱਕ ਪੁਲਿਸ ਆਫੀਸਰ ਦੀ ਕਾਲ ਆਉਂਦੀ ਆ, ਜਿਸ ਦੀ ਕਿ ਪ੍ਰੋਫਾਈਲ ਪਿਕਚਰ ਲਗਾਈ ਹੁੰਦੀ ਹੈ ਪੁਲਿਸ ਵਾਲੇ ਦੀ, ਪਰ ਉਹ ਹੁੰਦਾ ਨਹੀਂਗਾ। ਉਹ ਕਹਿੰਦਾ ਕਿ ਮੈਂ CBI ਦੇ ਵਿੱਚੋਂ ਬੋਲਦਾ ਆ, ਸਾਡਾ ਜਿਹੜਾ ਹੈਗਾ ਆ ਡਿਪਾਰਟਮੈਂਟ ਉਹ ਹੈਗਾ ਕ੍ਰਾਈਮ ਬ੍ਰਾਂਚ ਆ, ਤੇ ਤੁਹਾਡੇ ਖਿਲਾਫ ਸਾਈਬਰ ਕ੍ਰਾਈਮ ਦੇ ਵਿੱਚ ਕਿਸੇ ਨੇ ਰਿਪੋਰਟ ਦਰਜ ਕੀਤੀ ਹੈ ਵੀ ਤੁਸੀਂ ਕਿਸੇ ਕੁੜੀ ਦੇ ਨਾਲ ਤੁਹਾਡੀ ਵੀਡੀਓ ਜਿਹੜੀ ਆ ਕਿ ਉਹ ਸਾਡੇ ਤੱਕ ਪਹੁੰਚੀ ਆ, ਤੇ ਵੀ ਜੇਕਰ ਤੁਸੀਂ ਇਸ ਮਾਮਲੇ ਨੂੰ ਰਫਾ ਦਫਾ ਕਰਨਾ ਚਾਹੁੰਦੇ ਹੋ ਤੇ ਕਰ ਲਓ, ਨਹੀਂ ਤਾਂ ਵੀਡੀਓ ਜੇ ਵੈਬਸਾਈਟਾਂ ਤੇ ਪੈ ਗਈ, ਬਾਅਦ ਦੇ ਵਿੱਚੋਂ ਸਾਨੂੰ ਕੰਟਰੋਲ ਕਰਨਾ ਔਖਾ ਹੋ ਜਾਊਗਾ। ਤੇ ਅਗਲਾ ਆਪਣੀ ਇੱਜ਼ਤ ਨੂੰ ਡਰਦਾ ਮਾਰਾ ਲੱਖ 2 ਲੱਖ ਰੁਪਈਆ ਦੇ ਕੇ ਉਹਨਾਂ ਤੋਂ ਖਹਿੜਾ ਛਡਵਾਉਂਦਾ ਆ। ਇਹ ਵਾਰਦਾਤਾਂ ਨਵੀਆਂ ਨਹੀਂ, ਇਹ ਵਾਰਦਾਤਾਂ ਪਹਿਲਾਂ ਵੀ ਬਹੁਤ ਹੋਈਆਂ ਨੇ। ਆਪਣੇ ਬੱਚਿਆਂ ਨੂੰ ਆਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਜੇਕਰ ਤੁਸੀਂ ਨੌਜਵਾਨ ਹੋ ਤਾਂ ਬਜ਼ੁਰਗਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਤਾਂ ਜੋ ਕੋਈ ਵੀ ਇਸ ਝਾਂਸੇ ਦੇ ਵਿੱਚ ਨਾ ਫਸੇ। ਅਵੇਅਰਨੈਸ ਜ਼ਰੂਰੀ ਹੈ, ਕਿਉਂਕਿ ਜਿਹੜੀ ਵੀ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਇੱਕ ਵਾਰੀ ਪੈ ਗਈ, ਉਸ ਨੂੰ ਕਾਬੂ ਕਰਨਾ, ਉਸ ਨੂੰ ਆਪਣਾ ਜਸਟੀਫਾਈ ਦੇਣਾ ਬਹੁਤ ਔਖਾ ਆ। ਕੁਛ ਵੀ ਇੱਥੇ ਤੁਸੀਂ ਵਾਇਰਲ ਕਰ ਦਿਓ, ਮਿੰਟਾਂ ਦੇ ਵਿੱਚ ਅੱਗ ਵਾਂਗੂ ਵਾਇਰਲ ਹੁੰਦਾ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ, ਆਪਣਾ ਖਿਆਲ ਰੱਖਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਹੋਰ ਵੀਡੀਓ ਦੇਖਣ ਵਾਸਤੇ ਘੰਟੀ ਤੇ ਕਲਿੱਕ ਕਰਕੇ ਆਲ ਤੇ ਕਰ ਲਓ ਕਲਿੱਕ, ਤੇ ਨਾਲੇ ਜਾਂਦੇ ਜਾਂਦੇ ਕਰ ਦਿਓ ਵੀਡੀਓ ਨੂੰ ਲਾਈਕ। ਬਹੁਤ ਬਹੁਤ thank you ਤੁਹਾਡਾ।